ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇਹ ਹੈ ਜੀ ਆਪਣਾ ਝੋਨੇ ਦਾ ਇੱਕ ਸੌ ਅਠਾਈ ਬੀਜ, ਜੋ ਕਿ ਅੱਜ ਆਪਾਂ ਸਪਰੇਅ ਕਰਾਂਗੇ ਜੀ ਸੁੰਡੀ ਦੀ, ਨਸਾਰੇ ਦੀ ਤੇ ਤੇਲੇ ਦੀ। ਦੇਖ ਸਕਦੇ ਹੋ ਤੁਸੀਂ, ਇਹ ਆਪਣਾ ਇੱਕ ਸੌ ਅਠਾਈ ਬੀਜ ਹੈ। ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜੀ ਕਿਹੜੀ ਦਵਾਈ ਦੀ ਸਪਰੇਅ ਕਰਨੀ ਹੈ ਜੀ। ਇੱਕ ਤਾਂ ਆਪਾਂ ਪਾਈ ਹੈ ਜੀ ਸ਼੍ਰੀ ਰਾਮ ਪਾਰਵਲ, ਦੇਖ ਸਕਦੇ ਹੋ ਤੁਸੀਂ, ਇੱਕ ਪੈਕਟ ਆਪਾਂ ਇਹਦਾ ਪਾਇਆ ਜੀ। ਇੱਕ ਪਾਈ ਹੈ ਜੀ ਆਪਾਂ ਨੇ bill star, bill star top, ਦੇਖ ਸਕਦੇ ਹੋ ਤੁਸੀਂ, ਭਾਰਤ ਕ੍ਰਿਸਟਲ ਕੰਪਨੀ ਦੀ ਹੈ ਜੀ। ਤੇ ਇੱਕ ਪਾਈ ਹੈ ਜੀ ਡੈਟੋ, ਇਹ ਤਰਸੂਲ ਕੰਪਨੀ ਦੀ ਹੈ ਜੀ।
ਵਿਆਹ ਚ ਮੂਵੀ ਚ ਸੀਨ
ਇੱਕ ਪਾਈ ਹੈ ਜੀ ਆਪਾਂ ਨੇ ਐਕੋਨਾਈਟ। ਇਹ ਦਵਾਈਆਂ ਪਾਈਆਂ ਨੇ ਜੀ ਆਪਾਂ ਨੇ, ਜੋ ਕਿ ਸਪਰੇਅ ਕਰਨੀ ਜੀ ਆਪਾਂ ਨੇ
ਕਿੰਨੇ ਕਹਿੰਦੇ ਸੀ ਤੁਹਾਨੂੰ?
ਤੇਲੇ ਦੀ, ਸੁੰਡੀ ਦੀ, ਨਸਾਰੇ ਦੀ, ਗੋਭ ਦੀ ਸੁੰਡੀ।
ਨੌ ਚੌਦਾਂ ਨਾਲੇ ਫਿਰ ਕਹਿੰਦੇ ਵੀ ਇੱਕ ਪੰਪ ਚਾਹੀਦਾ ਲਾਉਣਾ।
ਇਹ ਪੰਦਰਾਂ ਪੰਪਾਂ ਦਾ ਘੋਲ ਆ ਜੀ, ਇਹ ਦੇਖ ਸਕਦੇ ਹੋ ਤੁਸੀਂ,
ਜਿਹੜਾ ਪੰਪ ਜਾਊਗਾ ਇਹਨੂੰ
ਪੰਦਰਾਂ ਪੰਪਾਂ ਦਾ ਘੋਲ ਬਣਾਇਆ ਜੀ ਆਪਾਂ ਨੇ।
ਫਿਰ ਜੋ ਵਿਚਾਰੇ ਕਿੱਥੇ
ਸ਼੍ਰੀ ਰਾਮ ਪਾਰਵਲ ਦੇ ਆਪਾਂ ਦੋ ਪੈਕਟ ਪਾਏ ਆ ਜੀ, ਪੰਦਰਾਂ ਪੰਪਾਂ ਦਾ ਘੋਲ ਬਣਾਇਆ ਜੀ। ਇਹ ਦੋ ਏਕੜ ਦਾ ਘੋਲ ਆ ਜੀ, ਦੇਖ ਸਕਦੇ ਹੋ ਤੁਸੀਂ, ਪੰਦਰਾਂ ਪੰਪ ਲਾਉਣੇ ਜੀ ਆਪਾਂ ਨੇ ਦੋ ਏਕੜ ਦੇ ਵਿੱਚ। ਆਹ ਆਪਾਂ ਨੇ ਦਵਾਈ ਪਾਈ ਹੈ, ਤੁਹਾਨੂੰ ਦਿਖਾਈ ਹੈ ਜਿਹੜੀ। ਆਪਣਾ ਝੋਨਾ ਜੀ ਇੱਕ ਸੌ ਅਠਾਈ ਬੀਜ ਹੈ, ਕਿਉਂਕਿ ਹੁਣ ਸਪਰੇਅ ਦਾ ਟਾਈਮ ਹੈ ਜੀ, ਸਾਰੇ ਝੋਨੇ ਨੂੰ ਸਪਰੇਅ ਹੋਣੀ ਹੈ ਜੀ ਹੁਣ, ਸੁੰਡੀ ਦੀ, ਨਸਾਰੇ ਦੀ, ਗੋਭ ਦੀ ਸੁੰਡੀ, ਤੇਲੇ ਦੀ, ਕਿਉਂਕਿ ਹੁਣ ਬਿਮਾਰੀ ਲੱਗਣੀ ਸ਼ੁਰੂ ਹੋ ਗਈ ਜੀ ਝੋਨੇ ਨੂੰ, ਕਿਉਂਕਿ ਸਾਰੇ ਪਾਸੇ ਸਪਰੇਹਾਂ ਹੋ ਰਹੀਆਂ ਨੇ ਜੀ, ਦੇਖ ਸਕਦੇ ਹੋ। ਤੇ ਆਪਾਂ ਵੀ ਅੱਜ ਸਪਰੇਅ ਕਰਾਉਣ ਲੱਗੇ ਆ ਜੀ ਦੋ ਕਿੱਲਿਆਂ ਨੂੰ। ਆਹ ਲਓ ਜੀ, ਪੰਪ ਦੇ ਵਿੱਚ ਆਪਾਂ ਪਾ ਲਈ ਜੀ ਦਵਾਈ। ਪੱਚੀ ਲੀਟਰ ਦਾ ਪੰਪ ਆ, ਪੱਚੀ ਲੀਟਰ ਪਾਣੀ ਦੇ ਵਿੱਚ ਦਵਾਈ ਪਾ ਕੇ ਆਪਾਂ ਸਪਰੇਅ ਕਰਨੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਇੰਜਣ ਵਾਲੇ ਪੰਪ ਨੇ ਜੀ। ਪੰਦਰਾਂ ਪੰਪਾਂ ਦਾ ਘੋਲ ਬਣਾਇਆ ਜੀ ਆਪਾਂ ਨੇ ਦਵਾਈ ਦਾ। ਚੱਲ।
ਸਪਰੇਅ ਤੁਸੀਂ ਦੇਖ ਸਕਦੇ ਹੋ ਜੀ, ਕਰ ਰਹੇ ਨੇ ਆਪਣੇ ਮਜ਼ਦੂਰ ਭਰਾ ਲੱਗੇ ਹੋਏ ਨੇ ਜੀ ਸਪਰੇਅ ਕਰਨ ਵਾਸਤੇ ਜੀਰੀ ਨੂੰ, ਕਿਉਂਕਿ ਸਪਰੇਅ ਦਾ ਵੀ ਕੰਮ ਬਹੁਤ ਔਖਾ ਜੀ। ਪੱਚੀ ਲੀਟਰ ਪਾਣੀ ਪਿੱਠ ਦੇ ਉੱਤੇ ਚੱਕ ਕੇ ਤੁਰਨਾ ਗਾਰੇ ਦੇ ਵਿੱਚ ਬਹੁਤ ਹੀ ਕਠਿਨਾਈ ਦਾ ਕੰਮ ਹੈ ਜੀ। ਇਹ ਵੀ ਬਹੁਤ ਮਿਹਨਤ ਹੈ ਜੀ ਇਹਨਾਂ ਦੀ ਵੀ, ਮਿਹਨਤ ਕਰਦੇ ਨੇ ਜੀ। ਜਿਹੜੀ ਐਕੋਨਟ ਦੀ ਦਵਾਈ ਹੈ ਜੀ, ਇਹ ਆਪਾਂ ਇੱਕ ਪੰਪ ਦੀ ਦਸ ਐਮ ਐਲ ਪਾਈ ਹੈ ਜੀ। ਪੰਦਰਾਂ ਪੰਪ ਬਣਾਏ ਨੇ ਘੋਲ, ਇਹ ਦਸ ਐਮ ਐਲ ਪਾਈ ਹੈ ਜੀ ਐਕੋਨਟ। ਇਹ ਜਿਹੜੀ ਡੈਟੋ ਆ ਜੀ, ਇਹ ਸੋਲਾਂ ਗ੍ਰਾਮ ਪਾਈ ਹੈ ਜੀ, ਇੱਕ ਪੰਪ ਦੀ ਸੋਲਾਂ ਗ੍ਰਾਮ ਦਵਾਈ ਹੈ ਜੀ ਡੈਟੋ। ਇਹ ਜਿਹੜੀ ਬਿਲ ਬਿਲਸਟਾਰ ਟੌਪ ਹੈ ਜੀ, ਇਹ ਤੇਤੀ ਐਮ ਐਲ ਪਾਈ ਹੈ ਜੀ ਪੰਪ ਦੀ, ਬਿਲਸਟਾਰ ਟੌਪ। ਸ਼੍ਰੀ ਰਾਮ ਪਾਰਵਲ ਇਹ ਵੀਹ ਗ੍ਰਾਮ ਪਾਈ ਹੈ ਜੀ। ਪੰਦਰਾਂ ਪੰਪਾਂ ਦਾ ਆਪਾਂ ਘੋਲ ਬਣਾਇਆ ਇਹ ਦਵਾਈ ਦਾ। ਦੋ ਏਕੜ ਦੀ ਦਵਾਈ ਦੀ ਸਪਰੇਅ ਆਪਾਂ ਕਰ ਰਹੇ ਹਾਂ ਜੀ ਅੱਜ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਇਹ ਆਪਾਂ ਪਾਈ ਹੈ ਜੀ ਅੱਠ ਐਮ ਐਲ, ਦੇਖ ਸਕਦੇ ਹੋ ਤੁਸੀਂ, ਇਹ ਅੱਠ ਐਮ ਐਲ ਪਾਈ ਹੈ ਜੀ ਨਾਲ। ਇਹ ਦਵਾਈ ਦੀ ਆਪਾਂ ਸਪਰੇਅ ਕਰੀਏ, ਦੇਖ ਸਕਦੇ ਹੋ ਤੁਸੀਂ, ਇਹ ਦਵਾਈਆਂ ਪਾਈਆਂ ਨੇ। ਜੇਕਰ ਸਾਡੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ ਹੈ ਜੀ। ਜਿਹੜਾ ਆਪਣਾ ਬਲੌਗ ਹੁੰਦਾ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਅਪਲੋਡ ਕਰਦੇ ਹੁੰਦੇ ਆ ਜੀ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਜਿਹੜੀ ਇਹ ਦਵਾਈ ਪਾਈ ਹੈ ਅਸੀਂ ਸਹੀ ਪਾਈ ਹੈ ਜੀ। ਧੰਨਵਾਦ ਹੈ ਜੀ ਸਾਰਿਆਂ ਦਾ।